ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਘਰ ਦੇ ਵਿੱਚ ਬਣਾਉਣ ਜਾ ਰਹੇ ਹਾਂ ਸ਼ਾਨਦਾਰ ਜੀ ਆਲੂ ਦੀ ਸਬਜ਼ੀ, ਜਿਹਦੇ ਨਾਲ ਤੁਸੀਂ ਦੋ ਨਹੀਂ ਚਾਰ ਰੋਟੀਆਂ ਖਾ ਜਾਓਗੇ। ਇਸ ਦੇ ਲਈ 1 ਚਮਚ ਧਨੀਏ ਦੇ ਬੀਜ, ਅੱਧਾ ਚਮਚ ਜੀਰਾ, 1 ਚਮਚ ਸੌਂਫ ਲੈ ਕੇ ਸਭ ਤੋਂ ਪਹਿਲਾਂ ਇਹਨੂੰ ਮਾਮ ਜਸਤੇ 'ਚ ਪਾ ਕੇ ਦਰਦਰਾ ਕੁੱਟ ਲਿਆ। ਫਿਰ ਆਪਾਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਦੋ ਟਮਾਟਰ ਲੰਬੇ ਲੰਬੇ ਕੱਟ ਲਏ, ਨਾਲ ਹੀ ਮੈਂ ਇੱਕ ਹਰੀ ਮਿਰਚ ਵੀ ਛੋਟੀ ਜਿਹੀ ਕੱਟ ਲਈ ਆ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਤੇਲ ਐਡ ਕਰਕੇ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰ ਦਿੱਤਾ ਤੇ ਇਹਨੂੰ ਹਲਕਾ ਗੋਲਡਨ ਹੋਣ ਤੱਕ ਭੁੰਨ ਲਵਾਂਗੇ। ਜੇ ਸਬਜ਼ੀ ਤੁਹਾਨੂੰ ਥੋੜੀ ਮਿੱਠੀ ਚਾਹੀਦੀ ਆ ਤਾਂ ਪਿਆਜ਼ ਨੂੰ ਤੁਸੀਂ ਡਾਰਕ ਬਰਾਊਨ ਹੋਣ ਤੱਕ ਭੁੰਨ ਲੈਣਾ ਵਾ। ਜਦੋਂ ਹਲਕਾ ਜਿਹਾ ਪਿਆਜ਼ ਭੁੰਨਿਆ ਗਿਆ ਤਾਂ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦਿਆਂਗੇ। ਜਿਵੇਂ ਹੀ ਤੁਸੀਂ ਟਮਾਟਰ ਐਡ ਕਰੋਗੇ, ਨਾਲ ਹੀ ਇਹਦੇ ਵਿੱਚ ਹਲਕਾ ਜਿਹਾ ਲੂਣ ਐਡ ਕਰ ਦਿਓ ਤਾਂ ਕਿ ਟਮਾਟਰ ਜਿਹੜੇ ਆ ਉਹ ਜਲਦੀ ਸੌਫਟ ਹੋ ਜਾਣ। ਤੇ ਫਿਰ ਆਪਾਂ ਇਹਨਾਂ ਨੂੰ ਨਾ ਕਵਰ ਕਰਕੇ 2 ਮਿੰਟ ਲਈ ਪਕਾ ਲਵਾਂਗੇ ਸਲੋ ਫਲੇਮ ਦੇ ਉੱਪਰ। ਜ਼ਿਆਦਾ ਟਾਈਮ ਨਹੀਂ ਲੱਗਦਾਗਾ ਕਿਉਂਕਿ ਟਮਾਟਰ ਬਹੁਤ ਜਲਦੀ ਸੌਫਟ ਹੋ ਜਾਂਦੇ ਆ। ਬਸ ਤੁਸੀਂ ਕਵਰ ਕਰਕੇ ਇਹਨੂੰ 2 ਮਿੰਟ ਲਈ ਪਕਾ ਲੈਣਾ ਵਾ। 2 ਮਿੰਟ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਟਮਾਟਰ ਬਿਲਕੁਲ ਸੌਫਟ ਹੋ ਗਏ ਆ। ਪਿਆਜ਼ ਤਾਂ ਸਾਡਾ ਪਹਿਲਾਂ ਹੀ ਬਣ ਗਿਆ ਸੀਗਾ ਤੇ ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦਿਆਂਗੇ, ਇਹਨੂੰ ਠੰਡਾ ਹੋਣ ਦੇ ਲਈ ਛੱਡ ਦਿਆਂਗੇ। ਠੰਡਾ ਹੋਣ ਦੇ ਬਾਅਦ ਆਪਾਂ ਇਹਨੂੰ ਮਿਕਸੀ ਜਾਰ ਦੇ ਵਿੱਚ ਐਡ ਕਰ ਲਵਾਂਗੇ। ਨਾਲ ਦੀ ਨਾਲ ਇੱਥੇ ਤੁਸੀਂ ਆਲੂ ਜਿਹੜੇ ਆ ਉਹ ਬੋਇਲ ਕਰ ਲੈਣੇ ਆ ਤੇ ਛਿੱਲ ਲੈਣੇ ਆ। ਇੰਨੇ ਟਾਈਮ ਦੇ ਵਿੱਚ ਵੀ ਇਹ ਦੋਨੇ ਕੰਮ ਜਿਹੜੇ ਆ ਉਹ ਹੋ ਜਾਂਦੇ ਆ। ਤੇ ਇਹਦੇ ਵਿੱਚ ਪਾਣੀ ਵਗੈਰਾ ਕੁਝ ਨਹੀਂ ਐਡ ਕਰਨਾ। ਕੁਝ ਖੜੇ ਮਸਾਲੇ ਜਿਸ ਦੇ ਵਿੱਚ ਕਾਲੀ ਮਿਰਚ, ਹਰੀ ਇਲਾਇਚੀ, ਦਾਲਚੀਨੀ, ਜੀਰਾ ਤੇ ਤੇਜ ਪੱਤਾ, ਇਹ ਆਪਸ਼ਨਲ ਹੈਗੇ ਆ, ਤੁਸੀਂ ਚਾਹੋ ਤਾਂ ਇਹਨਾਂ ਨੂੰ ਐਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਉਸੇ ਕੜਾਹੀ ਦੇ ਵਿੱਚ ਮੈਂ ਇਹ ਖੜੇ ਮਸਾਲੇ ਐਡ ਕਰ ਦਿੱਤੇ, ਹਰੀ ਮਿਰਚ ਐਡ ਕਰ ਦਿੱਤੀ ਤੇ ਅਦਰਕ ਜਿਹੜਾ ਮੈਂ ਫਰੀਜ਼ ਕਰਕੇ ਰੱਖਿਆ ਹੋਇਆ ਉਹ ਐਡ ਕਰ ਦਿੱਤਾ। ਉਸ ਦੇ ਬਾਅਦ ਜਿਹੜਾ ਅਸੀਂ ਦਰਦਰਾ ਮਸਾਲਾ ਸਭ ਤੋਂ ਪਹਿਲਾਂ ਕੁੱਟਿਆ ਸੀ ਉਹ ਐਡ ਕਰ ਦਿਆਂਗੇ। ਫਿਰ ਅਸੀਂ ਜਿਹੜੀ ਗ੍ਰੇਵੀ ਬਣਾਈ ਹੈ ਟਮਾਟਰ ਪਿਆਜ਼ ਦੀ, ਉਸ ਨੂੰ ਐਡ ਕਰ ਦਿਆਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਉਸ ਦੇ ਬਾਅਦ ਮਸਾਲੇ ਜਿਹੜੇ ਜਿਵੇਂ ਕਿ ਹਲਦੀ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ, ਧਨੀਆ ਪਾਊਡਰ ਤੇ ਲੂਣ, ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਐਡ ਕਰ ਦੇਣੇ ਆ। ਥੋੜੀ ਜਿਹੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਜੇਕਰ ਤੁਹਾਡੇ ਕੋਲੇ ਹੋਵੇ ਤਾਂ ਨਾਲ ਹੀ ਤੁਸੀਂ ਇੱਥੇ ਐਡ ਕਰ ਦਿਓ ਫਲੇਵਰ ਦੇ ਲਈ। ਉਸ ਦੇ ਬਾਅਦ ਜਿਹੜਾ ਗ੍ਰਾਈਂਡਰ ਜਾਰ ਆ ਉਸੇ ਦੇ ਵਿੱਚ ਹੀ ਨਾ ਥੋੜਾ ਪਾਣੀ ਐਡ ਕਰਕੇ ਤੇ ਉਹਨੂੰ ਵੀ ਆਪਾਂ ਧੋ ਲਿਆ ਤੇ ਗ੍ਰੇਵੀ ਦੇ ਵਿੱਚ ਪਾਣੀ ਐਡ ਕਰ ਦਿਆਂਗੇ। ਹੁਣ ਆਪਾਂ ਇਸ ਗ੍ਰੇਵੀ ਨੂੰ ਕਵਰ ਕਰਕੇ ਤਕਰੀਬਨ ਸਲੋ ਫਲੇਮ ਦੇ ਉੱਪਰ 10 ਮਿੰਟ ਦੇ ਲਈ ਪਕਾਵਾਂਗੇ। ਬਿਲਕੁਲ ਸਲੋ ਫਲੇਮ ਹੈ ਤਾਂ 10 ਮਿੰਟ, 10 ਤੋਂ 15 ਮਿੰਟ ਵੀ ਲੱਗ ਜਾਂਦੇ ਆ, ਤੇ ਨਹੀਂ ਤਾਂ ਹਾਈ ਫਲੇਮ ਦੇ ਉੱਪਰ ਰੱਖ ਕੇ ਵੀ ਬਣਾ ਸਕਦੇ ਹੋ। ਉਹਦੇ 'ਚ ਟਾਈਮ ਤਾਂ ਘੱਟ ਲੱਗਦਾ ਪਰ ਕਈ ਵਾਰੀ ਗ੍ਰੇਵੀ ਵਧੀਆ ਨਹੀਂ ਬਣਦੀ ਗੀ। ਤੇ ਇਹਨੇ ਆਇਲ ਰਿਲੀਜ਼ ਕਰਤਾ, ਤਕਰੀਬਨ ਮੈਨੂੰ 10 ਤੋਂ 12 ਮਿੰਟ ਲੱਗੇ। ਤੇ ਉਸ ਦੇ ਬਾਅਦ ਆਪਾਂ ਇਹਦੇ ਵਿੱਚ ਚਾਰ ਉਬਲੇ ਹੋਏ ਆਲੂ ਹੱਥ ਦੇ ਨਾਲ ਹੀ ਮੈਸ਼ ਕਰਕੇ ਐਡ ਕਰ ਦਿਆਂਗੇ। ਫਿਰ ਇਹਦੇ ਵਿੱਚ ਤੁਸੀਂ ਜਿਸ ਹਿਸਾਬ ਦੇ ਨਾਲ ਗ੍ਰੇਵੀ ਰੱਖਣੀ ਆ ਉਸ ਹਿਸਾਬ ਦੇ ਨਾਲ ਇਹਦੇ ਵਿੱਚ ਪਾਣੀ ਜਿਹੜਾ ਹੈ ਉਹ ਐਡ ਕਰ ਦੇਣਾ ਵਾ।
ਇੱਥੇ ਮੈਂ ਇਹਦੇ ਵਿੱਚ 2 ਕੌਲੀਆਂ ਠੰਡੇ ਪਾਣੀ ਦੀਆਂ ਐਡ ਕੀਤੀਆਂ। ਜੇਕਰ ਤੁਹਾਨੂੰ ਸਬਜ਼ੀ ਨੂੰ ਬਣਾਉਣ ਦੀ ਥੋੜ੍ਹੀ ਜਿਹੀ ਕਾਹਲੀ ਹੈ ਤਾਂ ਤੁਸੀਂ ਗਰਮ ਪਾਣੀ ਐਡ ਕਰ ਦਿਓ, ਤੁਹਾਡੀ ਸਬਜ਼ੀ ਜਿਹੜੀ ਉਹ ਬੜੀ ਜਲਦੀ ਬਣ ਜਾਏਗੀ। ਹਾਈ ਫਲੇਮ ਦੇ ਉੱਪਰ 2 ਮਿੰਟ, ਉਸ ਦੇ ਬਾਅਦ ਸਲੋ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਹਨੂੰ 5 ਤੋਂ 7 ਮਿੰਟ ਲਈ ਪਕਾਇਆ। ਫਿਰ ਮੈਂ ਇਹਦੇ ਵਿੱਚ ਆਮਚੂਰ ਪਾਊਡਰ ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਕਿਉਂਕਿ ਵੈਸੇ ਤਾਂ ਖੜੇ ਮਸਾਲੇ ਸਾਰੇ ਪਹਿਲਾਂ ਐਡ ਕਰ ਦਿੱਤੇ ਆ, ਪਰ ਹਲਕਾ ਜਿਹਾ ਕਿਚਨ ਕਿੰਗ ਮਸਾਲਾ ਜਿਹੜਾ ਹੈ ਉਹ ਐਡ ਕੀਤਾ ਵਾ। ਤੇ ਫਿਰ ਆਪਾਂ ਇਹ ਮਸਾਲੇ ਐਡ ਕਰਨ ਦੇ ਬਾਅਦ ਕਵਰ ਕਰਕੇ 2-3 ਮਿੰਟ ਲਈ ਪਕਾ ਲਿਆ। ਸਬਜ਼ੀ ਸਾਡੀ ਰੈਡੀ ਹੋ ਗਈ ਹੈ। ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਸ਼ਾਇਦ ਗ੍ਰੇਵੀ ਜਿਹੜੀ ਆ ਉਹ ਪਤਲੀ ਆ, ਪਰ ਜਿਵੇਂ ਹੀ ਇਹ ਸਬਜ਼ੀ ਠੰਡੀ ਹੋਏਗੀ, ਇਹ ਆਪਣੇ ਆਪ ਗਾੜ੍ਹੀ ਹੁੰਦੀ ਜਾਏਗੀ। ਠੰਡੀ ਹੋਣ ਦੇ ਬਾਅਦ ਉੱਪਰ ਦੀ ਆਪਾਂ ਇਹਦੇ ਧਨੀਆ ਐਡ ਕਰ ਦਿੱਤਾ। ਸਬਜ਼ੀ ਬਿਲਕੁਲ ਠੰਡੀ ਤਾਂ ਨਹੀਂ ਹੈ, ਹਲਕੀ ਜਿਹੀ ਗਰਮ ਹੈ ਤੇ ਬਹੁਤ ਜ਼ਿਆਦਾ ਗਰਮ ਦੇ ਵਿੱਚ ਜਦੋਂ ਆਪਾਂ ਧਨੀਆ ਐਡ ਕਰਦੇ ਹਾਂ ਤਾਂ ਕਈ ਵਾਰੀ ਉਹਦਾ ਫਲੇਵਰ ਜਿਹੜਾ ਹੈ ਉਹ ਚਲਾ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਸਬਜ਼ੀ ਠੰਡੀ ਹੋਣ ਦੇ ਬਾਅਦ ਕਿੰਨੀ ਗਾੜ੍ਹੀ ਹੋ ਗਈ ਆ। ਇਸ ਤਰ੍ਹਾਂ ਦੀ ਜਿਹੜੀ ਸਬਜ਼ੀ ਆ, ਰੱਸੇ ਵਾਲੀ ਸਬਜ਼ੀ, ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਪੂਰੀ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਖਾਸ ਕਰਕੇ ਆਲੂ ਦੀ ਇਹ ਸਬਜ਼ੀ ਜਿਹੜੀ ਆ, ਜੇ ਤੁਸੀਂ ਇੱਕ ਵਾਰ ਬਣਾ ਲਈ ਨਾ ਘਰ ਦੇ ਵਿੱਚ, ਦੋ ਰੋਟੀਆਂ ਖਾਣ ਵਾਲਾ ਬੰਦਾ ਵੀ ਚਾਰ ਰੋਟੀਆਂ ਖਾ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਤੇ ਹੁਣ ਆਪਾਂ ਸਰਵ ਕਰ ਲਾਂਗੇ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਗ੍ਰੇਵੀ ਵਾਲੀ ਆਲੂ ਦੀ ਜਿਹੜੀ ਸਬਜ਼ੀ ਆ ਉਹ ਬਣ ਕੇ ਰੈਡੀ ਹੋ ਗਈ ਹੈ। ਇਸ ਸਬਜ਼ੀ ਨੂੰ ਖਾਣ ਦੇ ਬਾਅਦ ਹਰ ਕੋਈ ਤੁਹਾਡੀ ਤਾਰੀਫ ਕਰੇਗਾ। ਆਲੂ ਦੀ ਸਬਜ਼ੀ ਵੀ ਇੰਨੀ ਟੇਸਟੀ ਹੋ ਸਕਦੀ ਹੈ। ਉਮੀਦ ਕਰਦੀ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਇਸ ਸਬਜ਼ੀ ਨੂੰ ਟਰਾਈ ਜ਼ਰੂਰ ਕਰਨਾ, ਘਰ ਦੇ ਵਿੱਚ ਬਣਾ ਕੇ ਜ਼ਰੂਰ ਦੇਖਣਾ। Thank you.